ਅੱਜ ਤੁਹਾਨੂੰ ਸੁਣਾ ਰਹੇ ਹਾਂ ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਦਾ ਇਤਿਹਾਸ, ਬਾਪੂ ਜੇ ਜੋਧ ਸਿੰਘ ਦੀ ਜ਼ੁਬਾਨੀ। ਕਿਵੇਂ ਬੱਝਾ ਪਿੰਡ, ਬਾਪੂ ਆਪਣੇ ਪੁੱਤ ਅਤੇ ਪੁੱਤਰੇ ਨਾਲ।
ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀ ਵਾਲਾ। ਤੇ ਆਪਾਂ ਵੱਖ-ਵੱਖ ਪਿੰਡਾਂ ਦਾ ਇਤਿਹਾਸ ਜਾ ਕੇ, ਵੱਡੇ ਜਿਹੜੇ ਬਜ਼ੁਰਗ ਬੈਠੇ ਆ, ਪਿੰਡਾਂ ਦੇ ਵਿੱਚ ਬਹੁਤ ਘੱਟ ਬਜ਼ੁਰਗ ਰਹਿ ਗਏ ਆ, ਤੇ ਉਹਨਾਂ ਨੂੰ ਆਪਾਂ ਪੁੱਛਦੇ ਰਹਿੰਦੇ ਹਾਂ ਤੇ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਰਹਿੰਦੇ ਹਾਂ ਕਿ ਪਿੰਡਾਂ, ਤੁਹਾਡੇ ਪਿੰਡ ਦਾ ਇਤਿਹਾਸ ਕੀ ਹੈ, ਇਹ ਪੁੱਛਦੇ ਰਹਿੰਦੇ ਆਪਾਂ ਨੂੰ ਤੇ ਉਹ ਆਪਾਂ ਨੂੰ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਆ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਤੇ ਬਲਾਕ ਮਲੋਟ ਦਾ ਪਿੰਡ ਸ਼ੇਰਗੜ੍ਹ। ਤੇ ਸ਼ੇਰਗੜ੍ਹ ਦੇ ਆਪਾਂ ਬਜ਼ੁਰਗ ਆਪਣੇ ਨਾਲ ਹੈ ਬਾਪੂ ਜੋਧ ਸਿੰਘ ਜੀ। ਤੇ ਬਾਪੂ ਜੋਧ ਸਿੰਘ ਜੀ ਬਹੁਤ ਹੀ ਪੁਰਾਣੇ ਬਜ਼ੁਰਗ ਹੈ ਤੇ ਆਪਾਂ ਸ਼ੇਰਗੜ੍ਹ ਬਾਰੇ ਇਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ ਵੀ ਸ਼ੇਰਗੜ੍ਹ ਪਿੰਡ ਜਿਹੜਾ ਇਤਿਹਾਸ ਕੀ ਹੈ ਤੇ ਕਿਵੇਂ ਇਹ ਬੱਝਾ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਪੂ ਜੀ, ਸ਼ੇਰਗੜ੍ਹ ਪਿੰਡ ਇਹ ਕਿੰਨਾ ਕੁ ਪੁਰਾਣਾ ਹੈ ਤੇ ਇਹਦਾ ਜਿਹੜਾ ਪਿੱਛਾ ਕੀ ਹੈ ਤੇ ਸਾਰੀ ਗੱਲ ਇਹਦੇ ਬਾਰੇ ਸਾਨੂੰ ਖੋਲ ਕੇ ਦੱਸੋ ਜੀ।
ਪਹਿਲਾ ਪਿੰਡ ਸਾਡਾ ਬਾਲਿਆਂ ਸੀ।
ਵਾਲਿਆਂ ਵਾਲੀ ਬਠਿੰਡੇ ਕੋਲੇ।
ਬਠਿੰਡੇ ਕੋਲੇ ਥਾਣਾ ਬਾਲੇ ਆ।
ਹਾਂਜੀ।
ਉੱਥੋਂ ਸਾਡੇ ਬਜ਼ੁਰਗ ਉੱਠ ਕੇ ਘੱਗੀ ਆ ਗਏ।
ਹਾਂਜੀ।
ਘੱਗੀ ਆ ਗਏ, ਘੱਗੀ ਸੀਪੂ ਸੀ ਬੂਲ ਸਿੰਘ ਦੇ, ਬੂਲ ਸਿੰਘ ਦਾ ਪਰਿਵਾਰ ਆ ਸਾਰਾ।
ਹਾਂਜੀ।
ਚਾਲੀ ਪਿੰਡਾਂ ਲੋਕਾਂ ਬੈਠੇ ਆ।
ਹਾਂਜੀ।
ਬੂਲ ਸਿੰਘ ਮਾਰਤਾ ਮੁਸਲਿਆਂ ਨੇ।
ਅੱਛਾ, ਮੁਸਲਮਾਨਾਂ ਨੇ ਮਾਰਤਾ।
ਹਾਂਜੀ।
ਅੱਛਾ।
ਉਹਨਾਂ ਨੇ ਦੋ ਮੁਸਲੇ ਵਰਤੇ।
ਉੱਥੇ ਹੀ?
ਉੱਥੇ।
ਹਾਂ।
ਘੱਗੀ ਘੱਗੇ ਤੋਂ ਸੀਕਾ ਪੈ ਗਿਆ, ਉਦੋਂ ਉੱਠ ਕੇ ਉੱਥੋਂ ਉੱਠ ਖੜੇ।
ਅੱਛਾ।
ਉੱਥੋਂ ਉੱਠ ਕੇ ਤਿੰਨ ਪਿੰਡ ਬਾਲੇ, ਬਰਾਲਾ, ਤਰਾਂਗਲਾ, ਸ਼ੇਰਗੜ੍ਹ।
ਅੱਛਾ, ਉਹਨਾਂ ਨੇ ਬੰਨ ਲਏ।
ਤੇ ਤਿੰਨਾਂ ਪਿੰਡਾਂ ਜਾ ਕੇ ਦੋ ਦੋ।
ਅੱਛਾ।
ਦੋ ਤੇ ਇੱਥੇ ਸ਼ੇਰ ਚੀਤੇ ਰਹਿੰਦੇ, ਜੰਗਲ ਸੀ ਬਹੁਤ।
ਤੇ ਬੂਲ ਸਿੰਘ ਤਾਂ ਉੱਥੇ ਘੱਗੇ ਮਾਰਤਾ ਸੀ।
ਘੱਗੇ ਮਾਰਤਾ ਸੀ।
ਘੱਗੇ ਮਾਰਤਾ ਸੀ, ਹਾਂਜੀ।
ਬੂਲ ਸਿੰਘ ਦੇ ਸ਼ੀਪ ਸੀ।
ਹਾਂ।
ਰਿਸ਼ਤੇਦਾਰਾਂ ਨੇ ਇਕੱਠੇ ਕਰਤੇ ਇੱਥੇ।
ਹਾਂ।
ਸ਼ੇਰਗੜ੍ਹ।
ਹੂੰ।
ਇੱਥੇ ਜੀ ਪ- ਘਰ ਦੇ ਚਾਰ ਸਫੇਰੇ ਖਾਈ ਪੱਟੀ ਸੀ।
ਹੂੰ।
ਬਹੁਤ ਚੌੜੀ ਤੇ ਡੂੰਘੀ।
ਹੂੰ।
ਤੇ ਸ਼ੇਰ ਛਾਲ ਮਾਰ ਕੇ ਟੱਪੇ ਨਾਲ ਟੱਪਦੇ ਹੋਏ ਤੇ ਤਾਂ ਨਾ ਡਿੱਗੇ।
ਹੂੰ।
ਇੱਕ ਥਾਂ ਟੱਪਣ ਵਾਸਤੇ ਰੱਖਿਆ ਸੀ।
ਹੂੰ।
ਉੱਥੇ ਵਾਰ ਕਰ ਦਿੰਦੇ।
ਹੂੰ।
ਸ਼ੇਰ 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 ਆਇਆ, ਸ਼ੇਰ ਨੇ ਪਸ਼ੂ ਮਾਰਤੇ।
ਹੂੰ।
ਮਤਾਬ ਸਿੰਘ ਬਜ਼ੁਰਗ ਸੀਆਂ ਤੋਂ ਵੱਡਾ ਸੀ।
ਹੂੰ।
ਉਹਨੇ ਸੋਟਾ ਮਾਰਿਆ, ਸਿਰ ਤੇ ਪਟਾਕਾ ਪਿਆ, ਸ਼ੇਰ ਭੱਜ ਗਿਆ।
ਹੂੰ।
ਤੜਕੇ ਪੈ ਲਈ ਤੇ ਖੂਨ ਡੁੱਲਦਾ ਗਿਆ ਤੇ ਮਿੱਡੇ ਦੇ ਰਾਹ 'ਚ ਜੰਗਲ ਸੀ ਬਹੁਤ ਤਕੜਾ।
ਹੂੰ।
ਉੱਥੇ ਮਰਿਆ ਪਿਆ।
ਹੂੰ।
ਇਹ ਪਿੰਡ ਬਲੋਚਾਂ ਦਾ ਸੀ, ਮੁਸਲਮਾਨਾਂ ਦਾ।
ਅੱਛਾ, ਮੁਸਲਮਾਨਾਂ ਤੋਂ ਖਰੀਦੀ ਸੀ ਅੱਜ?
ਨਾ ਨਾ, ਮੁਸਲਮਾਨ ਬੰਨੇ ਜ਼ਮੀਨ ਤੇ ਨਸ਼ਾ ਲੋਕ ਭੱਜਦੇ ਸੀ।
ਹਾਂ।
ਜ਼ਮੀਨ ਕੋਈ ਸੰਭਾਲਦਾ ਹੀ ਨਹੀਂ ਸੀ।
ਅੱਛਾ।
ਇਹ ਪਿੰਡ ਦਾ ਨਾਮ ਫਿਰ ਸ਼ੇਰਗੜ੍ਹ ਧਰਤਾ।
ਹੂੰ।
ਬਲੋਚਾਂ ਦਾ ਪਿੰਡ ਸੀ।
ਇਹ ਖਰੀਦੀ ਕਿਤੋਂ ਸੀ ਜ਼ਮੀਨ ਇਹ ਇੱਥੇ, ਸਰਕਾਰ ਤੋਂ ਕਿ?
ਸਰਕਾਰ ਦੀ, ਸਰਕਾਰ ਦਿੰਦੀ ਸੀ ਜ਼ਮੀਨ ਤਾਂ ਲੋਕਾਂ ਨੂੰ ਪਾਉਂਦੀ ਸੀ।
ਪਾਉਂਦੀ ਸੀ, ਅੱਛਾ।
ਮੁਫਤ ਪਾਉਂਦੀ ਸੀ।
ਅੱਛਾ।
ਇਹ ਫਿਰ ਗਿਆਨ ਸਿੰਘ ਛੇ ਭਰਾ ਦਾ ਸੀ, ਗਿਆਨ ਸਿੰਘ ਦੇ ਨਾਂ ਦਾ ਦਰਖਾਸਤ ਦਾ ਪਿੰਡ ਸੀ।
ਅੱਛਾ।
ਗਿਆਨ ਸਿੰਘ ਛੇਆਂ ਤੋਂ ਛੋਟਾ ਸੀ।
ਅੱਛਾ।
ਗਿਆਨ ਤੇ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਵੱਜਦਾ, ਛੇਆਂ ਭਰਾ ਤੋਂ ਛੋਟਾ ਸੀ।
ਮਤਲਬ ਉਹ ਨੰਬਰਦਾਰ ਹੋਣਾ ਇੱਥੋਂ ਦਾ।
ਆ ਨੰਬਰ ਉਹ ਨੰਬਰਦਾਰੀ ਉਸ ਨੂੰ ਮਿਲੀ ਸੀ ਫਿਰ।
ਅੱਛਾ।
ਉਦੋਂ ਪਿੰਡ ਪਿੰਡ ਬ- ਉਦੋਂ ਉਹਦੇ ਨਾਂ ਦੇ ਪਿੰਡ ਹੈ।
ਅੱਛਾ, ਤੇ ਫਿਰ ਉਹ ਉਹ ਅੱਗੇ ਇੱਥੇ ਕਿੰਨੇ ਭਰਾ ਰਹੇ? ਛੇ ਭਰਾ ਸੀ ਕੁੱਲ ਤੇ ਇੱਥੇ?
ਛੇ ਛੇ ਇੱਥੇ ਆ ਗਏ ਫਿਰ।
ਅੱਛਾ, ਤੇ ਪਹਿਲਾਂ ਉਹ ਜਿਹੜਾ ਬਰਾਤ ਵਾਲਾ ਤੇ ਧਰਾਂਗ ਵਾਲਾ ਉਹ ਛੱਡੇ।
ਉਹ ਛੱਡੇ।
ਇ-
ਛੱਡੇ ਜ਼ਮੀਨ ਦੇ ਕਦੇ ਜ਼ਮੀਨਾਂ ਤਾਂ ਵਿਹਲੀਆਂ ਪਈਆਂ ਸੀ, ਕੋਈ ਸਾਂਭਦਾ ਨਹੀਂ ਸੀ।
ਅੱਛਾ, ਫਿਰ ਉਹ ਇੱਥੇ ਆ ਗਏ।
ਇੱਥੇ ਆ ਗਏ, ਇੱਥੇ ਇੱਥੇ ਫਿਰ ਨੰਬਰਦਾਰੀ ਗਿਆਨ ਸਿੰਘ ਦੀ ਹੋਈ।
ਅੱਛਾ।
ਗਿਆਨ ਸਿੰਘ ਦੇ ਤਿੰਨ ਤਿੰਨ ਪੁੱਤ ਸੀ।
ਹੂੰ। ਕਿਹੜੇ ਕਿਹੜੇ ਸੀ?
ਈਸਰ ਈਸਰ ਸਿੰਘ, ਹਰਨਾਮ ਸਿੰਘ, ਭੋਲਾ ਸਿੰਘ।
ਹੂੰ। ਅੱਛਾ।
ਹਰਨਾਮ ਸਿੰਘ ਵੱਡਾ ਸੀ।
ਅੱਛਾ।
ਹਰਨਾਮ ਸਿੰਘ ਨੰਬਰਦਾਰੀ ਮਿਲ ਗਈ।
ਅੱਛਾ।
ਹਰਨਾਮ ਸਿੰਘ ਨੇ ਕੱਸੀ ਵਾਰ ਤੇ ਅੰਗਰੇਜ਼ਾਂ ਦੀ ਸਰਕਾਰ ਨੇ ਉਹਨੂੰ ਨੰਬਰਦਾਰੀ ਤੋੜਤੀ।
ਤੋੜਤੀ, ਅੱਛਾ।
ਉਹ ਫਿਰ ਉਹਦੇ ਭਰਾ ਛੋਟੇ ਈਸਰ ਸਿੰਘ ਨੂੰ ਦੇਤੀ।
ਅੱਛਾ।
ਈਸਰ ਸਿੰਘ ਈਸਰ ਈਸਰ ਸਿੰਘ ਦਾ ਮੁੰਡਾ ਕਪੂਰ ਸਿੰਘ, ਕਪੂਰ ਸਿੰਘ ਤੋਂ ਭਗਤ ਸਿੰਘ, ਭਗਤ ਸਿੰਘ ਤੋਂ ਬਲਰਾਜ ਸਿੰਘ।
ਹੂੰ। ਹਾਂ।
ਤਿੰਨ ਪੀੜ੍ਹੀਆਂ ਪਿੰਡ ਚੱਲ ਪਿਆ।
ਹੂੰ।
ਛੇ ਛੇ ਪੁੱਤ ਸੀ ਬੂਲ ਸਿੰਘ ਦੇ, ਮੋਹਰ ਸਿੰਘ, ਮਿਹਰ ਸਿੰਘ, ਗਿਆਨ ਸਿੰਘ, ਮਤਾਬ ਸਿੰਘ, ਭੂਪ ਸਿੰਘ, ਰੂਪ ਸਿੰਘ।
ਹੂੰ। ਤੇ ਪੱਤੀਆਂ ਕਿੰਨੀਆਂ ਬਾਪੂ ਜੀ ਇੱਥੇ?
ਛੇ ਪੁੱਤ, ਛੇ ਪੱਤੀਆਂ। ਮੋਹਰ ਸਿੰਘ ਪੱਤੀ, ਪੱਤੀ ਮੋਹਰ ਸਿੰਘ, ਪੱਤੀ ਮਿਹਰ ਸਿੰਘ, ਪੱਤੀ ਗਿਆਨ ਸਿੰਘ, ਪੱਤੀ ਮਤਾਬ ਸਿੰਘ, ਪੱਤੀ ਭੂਪ ਸਿੰਘ, ਪੱਤੀ ਰੂਪ ਸਿੰਘ।
ਹਾਂ। ਹੂੰ। ਹੂੰ। ਅੱਛਾ।
ਛੇ ਬੁੜੇ ਸੀ।
ਅੱਛਾ।
ਛੇਆਂ ਤੋਂ ਬਾਰਾਂ ਬੁੜੇ ਹੋਏ।
ਅੱਛਾ।
ਮੋਹਰ ਸਿੰਘ ਦੇ ਪੁੱਤ ਸੀ ਤਿੰਨ ਪੁੱਤ ਸੀ।
ਹੂੰ। ਅੱਛਾ, ਬਹੁਤ ਦੂਜਾ, ਅੱਛਾ, ਦੂਜਾ।
ਧਰਮ ਧਰਮ ਸਿੰਘ, ਧਰਮ ਸਿੰਘ, ਅਮਰ ਸਿੰਘ
ਹਾਂ। ਹਾਂ।
ਤੇ ਸ਼ੇਰ ਸਿੰਘ।
ਅੱਛਾ।
ਮਿਹਰ ਸਿੰਘ ਦੇ ਦੋ ਪੁੱਤ ਸੀ,
ਅੱਛਾ।
ਸੁਜਾਨ ਸਿੰਘ
ਹੂੰ।
ਤੇ ਕਾਕੂ ਸਿੰਘ।
ਅੱਛਾ।
ਗਿਆਨ ਸਿੰਘ ਦੇ ਤਿੰਨ ਪੁੱਤ ਸੀ,
ਹੂੰ।
ਬਲਾਕੀ ਸਿੰਘ,
ਹੂੰ।
ਕੁੰਮਣ ਸਿੰਘ, ਕੁੰਡਾ ਸਿੰਘ।
ਅੱਛਾ।
ਮਤਾਬ ਸਿੰਘ ਦੇ ਦੋ ਪੁੱਤ ਸੀ, ਭਗਵਾਨ ਸਿੰਘ ਤੇ ਜੈਮਲ ਸਿੰਘ।
ਅੱਛਾ।
ਧੂਪ ਸਿੰਘ ਦਾ ਇੱਕ ਪੁੱਤ ਸੀ ਮਾਨ ਸਿੰਘ।
ਹੂੰ।
ਰੂਪ ਸਿੰਘ ਦਾ ਇੱਕ ਪੁੱਤ ਸੀ ਰਾਮ ਸਿੰਘ।
ਹੂੰ।
ਛੇਆਂ ਤੋਂ ਬਾਰਾਂ ਹੋਏ।
ਹਾਂ।
ਬਾਰਾਂ ਤੋਂ ਫਿਰ ਚਾਲੀ ਹੋਏ।
ਹੂੰ।
ਚਾਲੀਆਂ ਤੋਂ ਫਿਰ ਇੱਕ ਸੌ ਚਾਰ ਸਾਡੇ ਪਿਓ ਹੀ ਹੋਏ।
ਅੱਛਾ।
ਜਿਹਨਾਂ ਇੱਕ ਸੌ ਚਾਰ ਤੋਂ ਇਕੱਲਾ ਮਾਲਾ ਜਾਂਦਾ, ਬਾਕੀ ਸਭ ਮਰ ਗਏ।
ਅੱਛਾ। ਅੱਛਾ।
ਹੁਣ ਅਗਲੀ ਪੀੜ੍ਹੀ ਚੱਲ ਪਈ ਸਾਡੀ।
ਅੱਛਾ।
ਸਾਡੀ ਪੀੜ੍ਹੀ ਬਹੁਤ ਮੁੰਡੇ ਮਰ ਗਏ ਬੰਦੇ।
ਅੱਛਾ।
ਹੁਣ ਦੋ ਸੌ ਬੰਦਾ ਉਹ ਘੱਟ ਤੋਂ ਘੱਟ।
ਅੱਛਾ।
ਚਾਲੀ ਪਿੰਡਾਂ ਦੇ ਅਸੀਂ ਗਾਂਹ ਬੈਠੇ ਹਾਂ।
ਅੱਛਾ, ਤੁਸੀਂ ਚਾਲੀ ਪਿੰਡਾਂ 'ਚ ਬੈਠੇ ਆ?
ਗਾਂਹ ਚਾਲੀ ਪਿੰਡਾਂ ਦੇ ਲੋਕ ਬੈਠੇ ਟੁੱਟ ਕੇ।
ਇੱਥੋਂ ਉੱਠ ਕੇ ਚਾਲੀ ਪਿੰਡਾਂ 'ਚ ਜਾ ਵੜੇ?
ਹਾਂਜੀ, ਚਾਲੀ ਪਿੰਡਾਂ 'ਚ।
ਅੱਛਾ।
ਇਹ ਬੂਲ ਸਿੰਘ ਦਾ ਪਰਿਵਾਰ ਇੱਕ ਬੰਦੇ ਦਾ ਜੀ।
ਅੱਛਾ।
ਬੂਲ ਸਿੰਘ ਦੇ ਛੇ ਪੁੱਤ, ਛੇਆਂ ਤੋਂ ਬਾਰਾਂ, ਬਾਰਾਂ ਤੋਂ ਚਾਲੀ, ਚਾਲੀ ਤੋਂ ਇੱਕ ਸੌ ਚਾਰ।
ਹੂੰ। ਬਾਪੂ, ਇੰਨੇ ਨਾਂ ਫਿਰ ਯਾਦ ਕਿਵੇਂ ਰਹਿੰਦੇ ਆ ਤੇਰੇ ਤਾਂ? ਜਿਵੇਂ ਕੰਪਿਊਟਰ ਦਿਮਾਗ 'ਚ ਫਿੱਟ ਕੀਤਾ ਹੁੰਦਾ, ਇਸ ਤਰ੍ਹਾਂ ਸਾਰੇ ਤਾਂ ਸਾਡੇ ਤਾਂ ਯਾਦ ਨਹੀਂ ਰਹਿੰਦੇ।
ਜਾਂ ਕੋ ਧਰਮ ਸਿੰਘ ਦੇ ਪੁੱਤ ਮਿਹਰ ਸਿੰਘ ਦੇ, ਧਰਮ ਸਿੰਘ ਦੇ ਧਰਮ ਸਿੰਘ ਦੇ ਪੰਜ ਪੁੱਤ ਸੀ ਧਰਮ ਸਿੰਘ, ਸ਼ੇਰ ਸਿੰਘ ਦੇ ਦੋ ਸੀ,
ਹਾਂ।
ਕਾਕੂ ਸਿੰਘ ਦੇ ਦੋ, ਹਜ਼ਾਰਾ ਸਿੰਘ, ਕਿਹੜਾ ਸਿੰਘ, ਸੁਜਾਨ ਸਿੰਘ ਦੇ ਅੱਠ,
ਹਾਂ। ਹਾਂ। ਹਾਂ।
ਗਿਆਨ ਸਿੰਘ ਦੇ ਗਿਆਨ ਸਿੰਘ ਦੇ ਤਿੰਨ,
ਹਾਂ।
ਤੇ ਅੱਗੋਂ ਮਤਾਬ ਸਿੰਘ ਦੇ ਦੋ, ਭਗਵਾਨ ਸਿੰਘ ਤੇ ਜੈਮਲ ਸਿੰਘ।
ਹੂੰ। ਹੂੰ।
ਭੂਪ ਸਿੰਘ ਦਾ ਕੱਲਾ ਮਾਨ ਸਿੰਘ, ਰੂਪ ਸਿੰਘ ਦਾ ਕੱਲਾ ਰਾਮ ਸਿੰਘ।
ਹੂੰ।
ਬਾਰਾਂ ਇਹ ਬਾਰਾਂ ਤੋਂ ਅੱਗੇ- ਅੱਗੋਂ ਕੋ ਚਾਲੀ।
ਇਹ ਬਾਪੂ ਇੱਕ ਗੱਲ ਦੱਸਿਓ ਵੀ ਇਦੋਂ ਆਜ਼ਾਦੀ ਤੋਂ ਪਹਿਲਾਂ, ਸੰਤਾਲੀ ਤੋਂ ਪਹਿਲਾਂ ਇੱਥੇ ਰਾਜ ਰਿਆਸਤੀ ਰਾਜ ਸੀ, ਰਾਜਿਆਂ ਦਾ ਰਾਜ ਸੀ? ਜਿਵੇਂ ਆਪਣੇ ਹੁਣ ਦੱਸਦੇ ਆ ਵੀ ਇਧਰ ਜ਼ਿਲ੍ਹਾ ਸਰਸਾ ਸੀ ਤੇ ਜੀਂਦ ਅੱਗੇ ਰਿਆਸਤ ਸੀ, ਤੇ ਇਹ ਕੋਈ ਰਿਆਸਤੀ ਰਾਜ ਸੀ ਕਿ ਅੰਗਰੇਜ਼ਾਂ ਦਾ ਕਬਜ਼ਾ ਸੀ ਇੱਥੇ?
ਅੰਗਰੇਜ਼ਾਂ ਦਾ ਕਬਜ਼ਾ ਸੀ, ਰਾਜੇ ਰਾਜ ਕਰਦੇ ਸੀ।
ਅੱਛਾ, ਰਾਜੇ ਰਾਜ ਕਰਦੇ ਸੀ।
ਅੰਗਰੇਜ਼ਾਂ ਦਾ ਰਾਜ ਸੀ।
ਅੱਛਾ।
ਸੰਤਾਲੀ ਤੋਂ ਪਹਿਲਾਂ।
ਤੇ ਉਦੋਂ ਆਪਣੀ ਤਹਿਸੀਲ ਕਿਹੜੀ ਹੁੰਦੀ ਸੀ?
ਤੁਸੀਂ ਲੋ ਤੁਸੀਂ ਸਰਸਾ, ਸਰਸਾ।
ਤਹਿਸੀਲ ਸਰਸਾ ਹੁੰਦੀ ਸੀ।
ਜ਼ਿਲ੍ਹਾ ਹਿਸਾਰ।
ਤੇ ਫਿਰੋਜ਼, ਹਾਂ, ਜ਼ਿਲ੍ਹਾ ਹਿਸਾਰ। ਤੇ ਫਿਰੋਜ਼ਪੁਰ ਤੋਂ ਬਾਅਦ ਚ ਬਣੀ ਹੈ?
ਜਦੋਂ ਪਾਕਿਸਤਾਨ ਬਣਿਆ ਉਦੋਂ ਬਾਅਦ ਬਣੀ ਹੈ।
ਇਹ ਫਿਰੋਜ਼ਪੁਰ ਪਾਕਿਸਤਾਨ ਤੋਂ ਬਾਅਦ ਬਣੀ ਹੈ।
ਹਾਂਜੀ।
ਅੱਛਾ, ਤੇ ਉਦੋਂ ਫਿਰ ਆ ਚੋਣਾਂ ਚਾਣਾਂ ਤਾਂ ਨਹੀਂ ਹੁੰਦੀਆਂ ਹੋਣੀਆਂ ਜਿਵੇਂ ਹੁਣ ਵਾਲੇ?
ਨਹੀਂ, ਕੋਈ ਚੋਣਾਂ ਨਹੀਂ ਹੁੰਦੀਆਂ ਸੀ।
ਅੱਛਾ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੇ ਚਰਨਜੀਤ ਦਾ ਧੀ ਤੇ ਬਾ- ਬਾਦਲ ਸਾਹਿਬ ਉੱਠੇ।
ਹਾਂ।
ਚਰਨਜੀਤ ਦਾ ਪੰਦਰਾਂ ਸੌ ਵੋਟ ਹਾਰ ਗਿਆ, ਫਾਜ਼ਿਲਕਾ ਏਰੀਆ ਵਿੱਚ ਸੀ।
ਅੱਛਾ।
ਵੋਟਾਂ ਵਿਰਲੇ ਬੰਦਿਆਂ ਦੀਆਂ ਬਣੀਆਂ ਸੀ।
ਅੱਛਾ।
ਸਾਡੀਆਂ ਸਾਡੀਆਂ ਵੋਟਾਂ ਭਲੇਰੀਆਂ, ਸ਼ੇਰਗੜ੍ਹ ਦੀਆਂ ਵੋਟਾਂ
ਹੂੰ।
ਆਲਮਾਂ ਵਾਲੇ ਜਿਹੜੀ ਪਰ ਆਲਮ ਵਾਲੇ ਪਈਆਂ।
ਅੱਛਾ।
ਆਲਮ ਵਾਲੇ ਵੋਟਾਂ ਪਈਆਂ ਇੱਥੋਂ।
ਅੱਛਾ।
ਪਹਿਲਾਂ ਵੋਟਾਂ ਉੱਥੇ ਪਈਆਂ, ਪਹਿਲਾਂ ਵੋਟ ਕੋਈ ਨਹੀਂ ਪੈਂਦੀ ਸੀ।
ਅੱਛਾ। ਅੱਛਾ।
ਫਿਰ
ਇਹ ਬਾਪੂ ਜੋ ਰਾਜ ਤਾਂ ਰਾਜਿਆਂ ਦਾ ਸੀ ਤੇ ਉਹ ਕਬਜ਼ਾ ਅੰਗਰੇਜ਼ਾਂ ਦਾ ਸੀ, ਤੇ ਫਿਰ ਰਾਜੇ ਉਹਨਾਂ ਨੂੰ ਕਿਵੇਂ ਕੋਈ ਪੈਸੇ ਲਗਾ ਲੂਣ ਦਿੰਦੇ ਸੀ, ਕੋਈ ਮਾਮਲਾ ਮੂਮਲਾ ਜਾਂ ਕੁਝ ਦਿੰਦੇ ਹੋਣੇ?
ਅੰਗਰੇਜ਼ਾਂ ਦਾ ਸੀ। ਦਿੰਦੇ ਦਿੰਦੇ ਸੀ ਜੀ।
ਅੱਛਾ।
ਸਰਦਾਰ ਲੋਕਾਂ ਨੂੰ ਦਿੰਦੇ ਸੀ।
ਅੱਛਾ, ਉਹਨਾਂ ਨੂੰ ਅੰਗਰੇਜ਼ਾਂ ਨੂੰ ਦਿੰਦੇ ਸੀ।
ਹੂੰ।
ਤੇ ਆਹ ਤਾਂ ਫਿਰ ਇਹ ਤਾਂ ਆਪਾਂ ਨੂੰ ਸਰਸਾ ਦਾ ਗਾ ਜੀਂਦ ਰਿਆਸਤ ਚ ਪੈ ਗਿਆ।
ਸਰਸੇ ਜਾਂਦੇ ਸੀ, ਸਰਸਾ ਦੇ ਸੀ।
ਹਾਂ ਹਾਂ, ਉਹ ਜੀਂਦ ਰਿਆਸਤ ਚ ਗਿਆ। ਅੱਛਾ, ਫਿਰ ਬਾਪੂ ਜਦੋਂ ਸ਼ੇਰਗੜ੍ਹ ਇੱਥੇ ਅਹ, ਬਣ ਗਿਆ ਤੁਹਾਡਾ ਵੀ ਸ਼ੇਰ ਮਾਰਤਾ, ਸ਼ੇਰਗੜ੍ਹ ਇੱਥੇ ਨਾਂ ਰੱਖ ਲਿਆ, ਤੇ ਫਿਰ ਇਹ ਪਿੰਡ ਮਨਜ਼ੂਰ ਕਿਵੇਂ ਕਰਾਇਆ ਵੀ ਕਿਹਤੋਂ ਮਨਜ਼ੂਰ ਹੁੰਦਾ ਸੀ ਇਹ?
ਹੂੰ। ਇਹ ਸਰਕਾਰ ਨੇ ਕੀਤਾ ਜੀ।
ਅੱਛਾ।
ਅੰਗਰੇਜ਼ ਸਰਕਾਰ ਸੀ।
ਅੱਛਾ, ਉਹਨਾਂ ਕੋਲ ਜਾ ਕੇ ਦਰਖਾਸਤ ਦਿੱਤੀ ਹੋਣੀ ਵੀ ਸਾਡਾ ਪਿੰਡ ਮਨਜ਼ੂਰ ਕੀਤਾ ਜਾਵੇ।
ਹਾਂਜੀ ਹਾਂਜੀ।
ਅੱਛਾ, ਤੇ ਉਦੋਂ ਬਾਅਦ ਬਾਪੂ ਫਿਰ ਇੱਥੇ- ਇੱਥੇ ਮਤਲਬ ਮੁਸਲਮਾਨ ਵੀ ਕੋਈ ਰਹਿੰਦਾ ਸੀ ਕਿ ਇਕੱਲੇ ਬਸ
ਮੈਂ ਇਕੱਲੇ ਇਕੱਲੇ ਬਸ ਸੀ, ਮਾਨ ਸੀ।
ਇਕੱਲੇ ਮਾਨ ਸੀ?
ਹਾਂ, ਇੱਕ ਪੂਰਾ ਬੂਲ ਸਿੰਘ ਦੇ ਪਰਿਵਾਰ, ਛੇ ਪੁੱਤ ਬੂਲ ਸਿੰਘ ਦੇ, ਛੇ ਪੱਤੀਆਂ।
ਤੇ ਅੱਛਾ, ਤੇ ਹੋਰ ਵੀ ਕੋਈ ਮਤਲਬ ਇੱਥੇ ਬਾਹਰੋਂ ਬਾਅਦ ਚ ਇੱਥੋਂ ਕੋਈ ਹੋਰ ਅਹ, ਗੋਤ ਆ ਕੇ ਵਸਿਆ ਹੋਵੇ?
ਇੱਕ ਜੀ ਕਰਤਾਰ ਸਿੰਘ ਢਿੱਲੋਂ ਖੜਾ, ਉਹਦੇ ਸਹੁਰੇ ਸੀ, ਉਹਦਾ ਉਹਦਾ ਮੁੰਡਾ ਇੱਥੇ ਰਾਧਾ ਇੱਕ।
ਅੱਛਾ, ਉਹਦਾ ਮੁੰਡਾ। ਬਾਕੀ ਸਾਰੇ ਮਾਨ ਹੀ ਹੈ।
ਬਾ ਮਾਨੀ।
ਅੱਛਾ, ਤੇ ਬਾਪੂ ਜੀ ਤੁਹਾਡੇ ਪਿਤਾ ਦਾ ਨਾਂ ਕੀ ਸੀ?
ਜਿਉਣ ਸਿੰਘ।
ਜੌਨ ਸਿੰਘ। ਤੇ ਜੌਨ ਸਿੰਘ ਕਿਹਦਾ ਮੁੰਡਾ ਸੀ?
ਦਾਦੇ ਨਾਲ ਪ੍ਰੇਮ ਸਿੰਘ, ਦਾਦੇ ਨਾਲ ਭਗਵਾਨ ਸਿੰਘ।
ਅੱਛਾ।
ਭਗਵਾਨ ਸਿੰਘ ਮਤਾਬ ਸਿੰਘ।
ਅੱਛਾ।
ਮਤਾਬ ਸਿੰਘ ਰਿਸ਼ੀ ਭਰਾ ਸੀ ਬੂਲ ਸਿੰਘ ਦਾ।
ਅੱਛਾ, ਬੜੀ ਯਾਦਾਸ਼ਤ ਤਕੜੀ ਆ ਬਾਪੂ ਤੇਰੀ ਤਾਂ।
ਤੇ
ਮਤਾਬ ਸਿੰਘ ਮਤਾਬ ਸਿੰਘ ਦੋ ਪੁੱਤ ਸੀ, ਭਗਵਾਨ ਸਿੰਘ, ਜੈਮਲ ਸਿੰਘ।
ਅੱਛਾ।
ਮੇਰੇ ਪੜਦਾਦੇ ਦੀ।
ਅੱਛਾ।
ਮੇਰੇ ਪੜਦਾਦੇ ਦੇ ਦੋ ਭਰਾ ਸੀ, ਭਗਵਾਨ ਸਿੰਘ, ਜੈਮਲ ਸਿੰਘ।
ਹੂੰ।
ਮੇਰੇ ਪਿਓ ਦੇ ਛੇ ਭਰਾ ਸੀ।
ਹਾਂ, ਤੇ ਫਿਰ ਜਦੋਂ ਇੱਥੇ ਆਏ ਤੇ ਇੱਥੇ ਫਿਰ ਤੁਸੀਂ ਦੱਸਦੇ ਆ ਵੀ ਜੰਗਲ ਬੀਆਬਾਨ ਸੀ ਤੇ ਇੱਥੇ ਸ਼ੇਰ ਫਿਰਦੇ ਸੀ, ਤੇ ਉਦੋਂ ਫਿਰ ਡਰ ਡਰ ਨਹੀਂ ਲੱਗਦਾ ਸੀ ਤੇ ਕਿਵੇਂ ਸ਼ੇ- ਰੋਕਦੇ ਸੀ ਸ਼ੇਰਾਂ ਨੂੰ?
ਉਹ ਤਾਂ ਸਾਨੂੰ ਕੀ ਪਤਾ ਜੀ ਇਸ ਚੀਜ਼ ਦਾ।
ਇਹ ਤੁਹਾਨੂੰ ਦੱਸਦੇ ਹੋਣੇ ਆ ਨਾ ਤੁਹਾਡੇ ਬਜ਼ੁਰਗ।
ਤੇ ਦੱਸਦੇ ਸੀ ਤੇ ਤੁਹਾਨੂੰ ਕੀਤਾ ਚਾਰ ਸੌ ਖਾਈ ਪੱਟੀ ਸੀ।
ਖਾਲੀ ਪੱਟੀ ਸੀ।
ਤਗੜੀ।
ਹਾਂ।
ਚੌੜੀ।
ਹਾਂ।
ਛੀਆਂ ਭਰਾਵਾਂ ਦੇ ਉੱਤੇ ਤੇ ਚਾਰ ਸੌ।
ਹਾਂ।
ਤੇ ਵੀ ਛੇ ਛਾਲ ਮਾਰ ਕੇ ਛਾਲ ਮਾਰ ਕੇ ਟੱਪੇ ਨਾ।
ਅੱਛਾ।
ਉਦੋਂ ਉਹਦਾ ਬਚਾਅ ਰੱਖਦੇ ਸੀ, ਬੰਦੂਕਾਂ ਕੋਲੇ ਸੀ।
ਅੱਛਾ।
ਪਿੰਡ ਚ ਨਾ ਵੜੇ ਸੀ।
ਸ਼ੇਰ ਪਿੰਡ ਚ ਨਾ ਵੜੇ ਵੀ ਖਾਲੀ ਪੱਟ ਲਈ ਚਾਰ ਚੁਫੇਰੇ।
ਪਿੰਡ ਦੇ ਨਾਲ। ਹਾਂਜੀ।
ਅੱਛਾ, ਤੇ ਉਦੋਂ ਫਿਰ ਪਾਣੀ ਪੂਣੀ ਤਾਂ ਨਹੀਂ ਲੱਗਦੇ ਹੋਣੇ ਇੱਥੇ?
ਨਹੀਂ ਜੀ, ਬੀਆਬਾਨ ਸੀ। ਪਾਣੀ ਦੀ ਹਜੇ ਵੀ ਬਹੁਤ ਘਾਟ ਆ ਜੀ। ਪਾਣੀ ਸਾਡੇ ਸ਼ੇਰਗੜ੍ਹ ਨੂੰ ਘਾਟ ਆ, ਹੋਰ ਕਿਸੇ ਨੂੰ।
ਹਾਂ, ਹੁਣ ਵੀ ਘਾਟ ਹੈ?
ਹੁਣ ਵੀ ਬਹੁਤ ਘਾਟ ਆ ਜੀ।
ਅੱਛਾ।
ਪਾਣੀ ਖੀਰ ਤੋਂ ਪੈਂਦਾ, ਚਾਰ ਪੰਜ ਮੀਲ ਤੋਂ ਆਉਂਦਾ।
ਅੱਛਾ, ਅਜੇ ਵੀ ਮਤਲਬ ਘਾਟ ਹੈ ਇੱਥੇ ਪਾਣੀ ਦੀ।
ਬਹੁਤ ਘਾਟ ਆ ਜੀ।
ਅੱਛਾ, ਤੇ ਹੋਰ ਬਾਪੂ ਫਿਰ ਇੱਥੇ ਤੁਹਾਡੇ ਪਿੰਡ ਦੇ ਵਿੱਚ ਸਹੂਲਤਾਂ ਕਿਹੜੀਆਂ ਕੁੜੀਆਂ? ਕੋਈ ਸਕੂਲ, ਕੋਈ ਮੰਦਰ ਵਾ- ਮੰਦਰ, ਕੋਈ ਗੁਰਦੁਆਰਾ, ਕੋਈ ਕੀ ਕੁਛ ਹੈ ਇੱਥੇ?
ਗੁਰਦੁਆਰਾ ਵੀ ਹੈ ਜੀ, ਮੰਦਿਰ ਵੀ ਹੈ।
ਕਿੰਨੇ ਮੰਦਰ ਹੈ?
ਇੱਕ ਮੰਦਿਰ ਹੈ ਜੀ, ਗੁਰਦੁਆਰਾ ਇੱਕ ਹੈ ਜੀ।
ਮੰਦਰ? ਅੱਛਾ, ਮੰਦਰ ਇੱਕ ਹੈ।
ਹਾਂਜੀ, ਅੱਠ ਜਮਾਤ ਦਾ ਸਕੂਲ ਹੈ।
ਅੱਠ ਜਮਾਤਾਂ ਦਾ ਸਕੂਲ ਹੈ।
ਹਾਂਜੀ।
ਤੇ ਇੱਕ ਉਹ ਇੱਥੇ ਜਗ੍ਹਾ ਜੁਗਾ ਵੀ ਦੱਸਦੇ ਆ, ਪਤਾ ਨਹੀਂ ਕਿ ਕਿਹੜਾ ਸੀ, ਬਾਬਾ ਆਨੰਦਗਿਰੀ ਖਣੀ ਇਹੋ ਜਿਹਾ।
ਬਾਬਾ ਆਨੰਦਗਿਰੀ।
ਹਾਂ।
ਉਹਦੀ ਜਗ੍ਹਾ ਹੈ ਜੀ।
ਤੇ ਅੱਛਾ, ਤੇ ਉਹਨੂੰ ਫਿਰ ਪੂਜਦੇ ਆ ਲੋਕ?
ਗੁਰਦੁਆਰੇ ਦੇ ਨਾਲ। ਹਾਂਜੀ, ਪੂਜਦੇ ਆ ਜੀ।
ਕਿਉਂ ਪੂਜਦੇ ਆ?
ਪੁੱਛਾਂ ਪਰ ਕੋਈ ਸੁੱਖਾ ਸਾਖਾ ਸੁੱਖ ਲੈਂਦੀ ਜੀ।
ਅੱਛਾ।
ਸੁੱਖਾਂ ਪੂਰੀਆਂ ਹੁੰਦੀਆਂ।
ਪੂਰੀਆਂ ਹੁੰਦੀਆਂ।
ਹਾਂਜੀ।
ਵੀ ਆਨੰਦਗਿਰੀ ਕੋਈ ਅਮ, ਇੱਥੇ ਰਹਿੰਦਾ ਹੁੰਦਾ ਸੀ?
ਹਾਂਜੀ, ਸੰਤ। ਹਾਂਜੀ।
ਇੱਥੇ ਰਹਿੰਦਾ ਹੁੰਦਾ ਸੀ।
ਹਾਂਜੀ।
ਅੱਛਾ ਅੱਛਾ, ਤੇ ਇਹ ਬਾਪੂ ਰਕਬਾ ਕਿੰਨਾ ਪਿੰਡ ਦਾ?
ਲਗਭਗ ਅਠਾਰਾਂ ਸੌ ਕਿੱਲਾ ਜੀ।
ਤੇ ਅਠਾਰਾਂ ਸੌ ਕਿੱਲਾ ਇਹ ਸਾਰਾ ਵਾਹਿਕ ਹੈ ਕਿ ਕੁਛ ਬੰਜਰ ਵੀ ਪਿਆ ਹੈ?
ਵਾਹੇਗਾ ਸਾਰਾ ਜੀ।
ਸਾਰਾ ਵਾਹਿਕ ਹੈ।
ਸਾਡੇ ਪਿੰਡ ਕੋਲ ਜੀ ਪੰਜ ਸੌ ਕਿੱਲਾ ਭਲੇਰੀਆਂ ਦੀ ਪਾਕਿਸਤਾਨ ਦੀ ਅਲਾਟਮੈਂਟ।
ਹੂੰ। ਹੂੰ।
ਰੱਤੇ ਖੇੜੇ ਦੀ ਬੈ ਲਈ ਸੀ।
ਹੂੰ।
ਚਾਰ ਪੰਜ ਸੌ ਕਿੱਲਾ ਰੱਤੇ ਖੇੜੇ ਦੀ ਹੈ, ਮਿੱਡੇ ਦੀ ਹੈ।
ਹੂੰ।
ਚਾਰ ਪੰਜ ਸੌ ਕਿੱਲਾ।
ਹੂੰ।
ਇੰਨੀ ਜ਼ਮੀਨ ਸਾਡੇ ਪਿੰਡ ਦੀ, ਉਹਨੇ ਤਿੰਨਾਂ ਪਿੰਡਾਂ ਦੇ ਬਾਹਰ ਦੀ ਉਹ ਆਉਂਦੇ।
ਅੱਛਾ, ਬਾਹਰ ਖਰੀਦੀ ਹੈ ਜਾ ਕੇ?
ਖਰੀਦੀ ਇੱਥੇ।
ਅੱਛਾ, ਇੱਥੋਂ ਦੇ ਨੇ ਬਾਹਰ ਖਰੀਦ ਲਈ ਜਾ ਕੇ?
ਮੈਂ ਰੱਤੇ ਖੇੜੇ ਲੈ ਲਈ।
ਰੱਤੇ ਖੇੜੇ ਲੈ ਲਈ।
ਮਿੱਡੇ ਲੈ ਲਈ।
ਅੱਛਾ।
ਭਲੇਰੀਆਂ ਲਾਟ ਹੋਈ, ਪਾਕਿਸਤਾਨ ਦੀ ਜ਼ਮੀਨ ਲਾਟ ਹੋਈ ਜਿੱਥੋਂ ਆਏ- ਉੱਥੇ ਆਏ ਸੀ।
ਅੱਛਾ।
ਉੱਥੇ ਤਿੰਨ ਰੁਪਏ ਕਿੱਲਾ ਲਈ ਸੀ ਜ਼ਮੀਨ ਪਾਕਿਸਤਾਨ ਚ, ਸਾਦਕੀ ਰਿਪੋਰਟ ਨੱਪੇ ਸੀ।
ਅੱਛਾ, ਤਿੰਨ ਰੁਪਏ ਕਿੱਲੇ ਲਈ।
ਸਾਡੇ ਦਾਦੇ ਨੇ।
ਅੱਛਾ, ਤੇ ਫਿਰ ਬਾਪੂ ਤੁ- ਤੁਸੀਂ ਪਾਕਿਸਤਾਨ 'ਚ ਵੀ ਰਹਿੰਦੇ ਰਹੇ ਹੋ?
ਪਾਕਿਸਤਾਨ ਰਹਿੰਦੇ ਰਹੇ ਜੀ।
ਤੇ ਉਦੋਂ ਦਾ ਉਮਰ ਥੋੜੀ ਹੋਣੀ ਹੈ ਕੋਈ ਦਸ ਬਾਰਾਂ ਸਾਲ?
ਨਹੀਂ, ਸੱਤ ਅੱਠ ਸਾਲ ਸੇ, ਪੰਤਾਲੀ।
ਅੱਛਾ, ਤੇ ਯਾਦ ਆ ਸਾਰੀ?
ਯਾਦ ਆ ਕੱਲਾ ਜੀ।
ਫਿਰ ਉਹ- ਉਦੋਂ ਜਦੋਂ ਤੁਸੀਂ ਆਏ ਤੇ ਫਿਰ ਕਿਵੇਂ ਆਏ, ਕਿਵੇਂ ਵੇਖੀ ਵੱਡਾ ਟੁੱਕੀ ਬੜੀ ਹੋਈ ਉੱਥੇ?
ਤਰ੍ਹਾਂ ਦੇ ਫਿਰ ਸਾਡੀ ਜ਼ਮੀਨ ਸੀ ਪਾਕਿਸਤਾਨ ਬੈਠਣ ਲਈ ਸੀ।
ਹੂੰ।
ਇੱਕ ਕਿਲੋਮੀਟਰ ਤੇ ਵਿਚਾਰਾ ਜੋ ਪੰਨੀ ਵਾਲਾ ਤੇ ਸ਼ੇਰਗੜ੍ਹ ਤੇ ਬੋਦੀ ਵਾਲਾ, ਉੱਥੇ ਸੀ ਆ ਕੇ।
ਹੂੰ। ਹੂੰ।
ਉੱਥੇ ਮ, ਬੱਦਲ ਉੜਾ ਪਿਆ।
ਹੂੰ।
ਗੱਡਿਆਂ ਤੇ ਫਿਰ ਅਸੀਂ ਪਿੰਡਾਂ ਵਿੱਚ ਦੀ ਆਏ, ਭੀੜੀ ਵਾਲੇ ਵੀ ਦੀ, ਇੱਧਰ ਦੀ।
ਹੂੰ।
ਜਿਹੜੇ ਹਰਿ- ਹਰੀਜਨ ਸੀ ਲੋਕੇ ਬੈਠੇ ਸੀ, ਲੁੱਟ ਖੋਹ ਕਰਦੇ ਸੀ।
ਹੂੰ।
ਜਦੋਂ ਅਸੀਂ ਬੰਦੂਕਾਂ ਵਿਖਾਉਂਦੇ ਆਏ, ਇਹਦਾ ਸਿੱਖ ਭਰਾ ਦਿੰਦੇ, ਬੰਦੂਕਾਂ ਸਾਡੇ ਕੋਲ ਸੀ।
ਹੂੰ। ਹੂੰ। ਹੂੰ।
ਫਿਰ ਅਸੀਂ ਭਲੇਰੀਆਂ ਆ ਕੇ ਬਹਿ ਗਏ। ਭਲੇਰੀਆਂ ਪਾਕਿਸਤਾਨ ਮੁਸਲਮਾਨਾਂ ਦਾ ਪਿੰਡ ਹੈ।
ਹੂੰ। ਹੂੰ।
ਸਾਡੇ ਭਲੇਰੀਆਂ ਵੀ ਜ਼ਮੀਨਾਂ ਤੇ ਇੱਥੇ ਇੱਥੇ ਆ ਕੇ ਫਿਰ ਅਸੀਂ ਇੱਥੇ ਉੱਨੀ ਸੌ ਛਿਆਹਠ ਚ ਆਏ ਹਾਂ।
ਅੱਛਾ। ਛਿਆਹਠ ਚ?
ਹੂੰ।
ਅੱਛਾ, ਤਾਂ ਪਹਿਲਾਂ ਤੁਹਾਡੇ ਮਤਲਬ ਬਜ਼ੁਰਗਾਂ ਨੇ ਇੱਥੇ ਖਰੀਦ ਲਈ ਸੀ ਜ਼ਮੀਨ?
ਨਾ, ਇਹ ਤਾਂ ਪ- ਪੁਰਾਣਾ ਪਿੰਡ ਹੈ ਜੀ ਇਹਦਾ।
ਇਹਦਾ ਪੁਰਾਣਾ ਪਿੰਡ ਹੈ।
ਹੂੰ।
ਉਹ ਵੈਸੇ ਪਾਕਿਸਤਾਨ 'ਚ ਖਰੀਦ ਲਈ ਜ਼ਮੀਨ?
ਪਾ- ਪਾਕਿਸਤਾਨ ਲੈ ਲਈ ਸਾਡੇ ਦਾਦੇ ਨੇ।
ਅੱਛਾ, ਦਾਦੇ ਨੇ ਪਾਕਿਸਤਾਨ 'ਚ ਲੈ ਲਈ।
ਦਾਦੇ ਪੰਜ ਘਰਾਂ ਨੇ ਲੈ ਲਈ ਸੀ, ਦੋ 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 ਕਿੱਲਾ, ਪੰਜ ਹਜ਼ਾਰ ਕਿੱਲੇ ਦਾ ਚੱਕ ਸੀ।
ਅੱਛਾ, ਉਦੋਂ ਕਿਹੜਾ ਪਾਕਿਸਤਾਨ ਬਣਿਆ ਸੀ?
ਨਹੀਂ ਜੀ, ਪਾਕਿਸਤਾਨ ਬਣਿਆ ਸੀ।
ਅੱਛਾ।
ਪਾਕਿਸਤਾਨ ਤੋਂ ਪਹਿਲਾਂ।
ਪਾਕਿਸਤਾਨ ਵਾਲੇ ਪਿੰਡ ਦਾ ਨਾਮ ਪੁੱਛ।
ਤੇ ਪਾਕਿਸਤਾਨ ਦੇ ਪਿੰਡ ਦਾ ਨਾਂ ਕੀ ਸੀ ਬਾਪੂ?
ਕਾਟ ਸ਼ੇਰਗੜ੍ਹ ਰਵਾਨਸਾ ਟੋਬਾ।
ਅੱਛਾ।
ਸਾਤ ਜੀ ਨਹਿਰਾਂ ਜਾਂਦੀਆਂ ਸੀ, ਉਹਦੇ ਨਾਲ ਸੀ ਜ਼ਮੀਨ।
ਕਾਟ ਸ਼ੇਰਗੜ੍ਹ ਰਵਾਨਸਾ ਟੋਬਾ।
ਅੱਛਾ, ਤੇ ਉਹ ਯਾਦ ਆ ਤੁਹਾਨੂੰ ਪੁਰਾਣਾ ਪਿੰਡ?
ਹਾਂਜੀ, ਯਾਦ ਹੈ।
ਹੁਣ ਵੀ?
ਹਾਂਜੀ, ਹੁਣ ਸਾਡੇ ਤੇਰੇ 'ਚ ਬੈਠੇ ਸੀ, ਤੇਰੇ ਦੇ ਕਿਲੋਮੀਟਰ ਦੇ ਪਿੰਡ ਸਾਡਾ।
ਅੱਛਾ।
ਪਹਿਲਾਂ ਤਾਂ ਪੁਰਜੀਆਂ ਲੱਗੀਆਂ ਸੀ, ਹੁਣ ਤਾਰ ਲੱਗ ਗਈ।
ਹੂੰ। ਹੂੰ।
ਪਹਿਲਾਂ ਬੁਰਜੀਆਂ ਤੋਂ ਪਾਰ ਬੰਦਾ ਟੱਪ ਜਾਂਦਾ ਸੀ ਮੌਜਾਂ ਨਾਲ।
ਤੇ ਕਦੇ ਗਏ ਵੀ ਹੋ ਪਾਕਿਸਤਾਨ 'ਚ?
ਨਹੀਂ ਜੀ।
ਕਦੇ ਮਿਲਣ ਮੁਲਣ ਉੱਥੇ ਗਏ ਨਹੀਂ ਉਹਨਾਂ ਨੂੰ?
ਨਹੀਂ ਜੀ।
ਅੱਛਾ, ਕੋਈ
ਮੇਰੀ ਮੇਰੀ ਜੀ ਨੂੰ ਜਾਣਦੇ ਕਿਸੇ ਨੂੰ ਨਹੀਂ।
ਨਹੀਂ, ਉਹ ਉਦੋਂ ਤਾਂ ਜਾਣਦੇ ਹੋਵੋਗੇ।
ਮੈਂ ਪਾਕਿਸਤਾਨ ਚ, ਸਾਰਾ ਪਿੰਡ ਹੀ ਪਾਕਿਸਤਾਨ ਚ ਆਇਆ ਗਿਆ, ਕੋਈ ਸਾਡੇ ਘਰ ਸੀ ਉੱਥੇ।
ਅੱਛਾ ਅੱਛਾ, ਤੇ ਫਿਰ ਤੁਸੀਂ ਉੱਥੋਂ ਆਰਾਮ ਨਾਲ ਹੀ ਲੰਘੇ ਵੀ ਤੁਹਾਡੇ ਪਰਿਵਾਰ ਦਾ ਕਿਸੇ ਜੀਅ ਦਾ ਨੁਕਸਾਨ ਨਹੀਂ ਹੋਇਆ?
ਨਹੀਂ ਹੋਇਆ ਜੀ।
ਅੱਛਾ।
ਉਹ ਬਾਰਡਰ ਦੇ ਉੱਤੇ ਸੀ ਜਿਵੇਂ ਜਿਵੇਂ ਬੋਦੀ ਵਾਲਾ ਸ਼ੇਰਗੜ੍ਹ ਹੈ।
ਅੱਛਾ। ਹਾਂ, ਫਿਰ
ਪਾਕਿਸਤਾਨ ਬੰਦੇ ਆ ਪਿੰਡਾਂ ਦੇ ਪਿੰਡ ਵਾਰ ਤੇ।
ਫਿਰ ਤੁਸੀਂ ਪੁਰਾਣੇ ਪਿੰਡ 'ਚ ਇੱਥੇ ਬਹਿ ਗਏ ਆ ਕੇ?
ਮੈਂ ਜੀ ਅਸੀਂ ਭਲੇਰੀਆਂ ਆ ਕੇ ਬਹਿ ਗਏ।
ਭਲੇਰੀਆਂ ਬਹਿ ਗਏ।
ਹੂੰ।
ਇਹ ਜੋ ਤੁਹਾਡਾ ਜੱਦੀ ਪਿੰਡ ਹੀ ਸੀ ਤੇ ਫਿਰ ਇੱਥੇ ਨਹੀਂ ਬੈਠੇ ਆ ਗਏ?
ਉੱਥੇ ਜ਼ਮੀਨ ਲਾਟ ਕਰਾਈ ਜੀ, ਜ਼ਮੀਨ ਮਿਲਦੀ, ਥਾਂ ਮਿਲੇ।
ਅੱਛਾ ਅੱਛਾ।
ਪਾਕਿਸਤਾਨ ਵਾਲੀ ਜ਼ਮੀਨ ਉੱਥੇ ਲਾ ਤੀ।
ਥਾਂ ਮਿਲੇ। ਪਾਕਿਸਤਾਨ ਦੇ।
ਅੱਛਾ, ਪਾਕਿਸਤਾਨ ਵਾਲੀ ਉੱਥੇ ਲਾਟ ਹੋ ਗਈ।
ਹਾਂਜੀ।
ਅੱਛਾ, ਭਲੇਰੀਆਂ ਬਹਿ ਗਏ ਆ ਕੇ।
ਹਾਂਜੀ।
ਅੱਛਾ, ਤੇ ਇੱਥੇ ਪਹਿਲਾਂ ਕੋਈ ਰਹਿੰਦਾ ਹੋਣਾ ਤੁਹਾਡਾ ਬਜ਼ੁਰਗ ਇੱਥੇ?
ਸਾਰੇ ਇੱਥੇ ਰਹਿੰਦੇ ਸੀ ਸਕੇ ਸਾਨੂੰ।
ਅੱਛਾ, ਸਾਰੇ ਇੱਥੇ ਹੀ ਰਹਿੰਦੇ ਸੀ।
ਮੇਰੇ ਦਾਦੇ ਦੇ ਤਿੰਨ ਭਰਾ ਸੀ, ਮੇਰਾ ਦਾਦਾ ਹੀ ਗਿਆ, ਦੋ ਭਰਾ ਇੱਥੇ ਸੀ ਮੇਰੇ ਦਾਦੇ ਜੀ।
ਹੂੰ।
ਦਾਦੇ ਦੀ ਦੋ ਭਰਾ, ਪੜਦਾਦੇ ਦੀ
ਹੂੰ।
ਤੇ ਪੜਦਾਦੇ ਦੀ ਦੋ ਦੋ ਭਰਾ ਸੀ।
ਤੇ ਅੱਛਾ।
ਛੱਪੜ ਸਾਡੇ ਛੱਪੜ ਸੀ, ਉਹਦਾ ਪਾਣੀ ਪੀਂਦੇ, ਮੀਂਹ ਪੈਂਦਾ ਭਰ ਜਾਂਦਾ। ਖੂਹ ਵਾਲਾ ਵੱਜਦਾ ਖੇਤ ਇੱਥੇ ਸੀ।
ਅੱਛਾ। ਅੱਛਾ, ਤੇ ਪਾਣੀ ਦੀ ਫਿਰ ਪੀਣ ਦੀ ਬੜੀ ਕਮੀ ਹੋਣੀ ਹੈ, ਜੋ ਛੱਪੜ ਸੁੱਕ ਜਾਂਦਾ ਫਿਰ ਕੀ ਕਰਦੇ?
ਮੀਂਹ ਬਹੁਤ ਪੈਂਦੇ ਸੀ, ਸੁੱਕਦਾ ਨਹੀਂ ਸੀ।
ਅੱਛਾ, ਸੁੱਕਦਾ ਨਹੀਂ ਸੀ।
ਪਾਣੀ ਪਾ- ਜੰਗਲ ਪਏ ਸੀ, ਜ਼ਮੀਨ ਕੋਈ ਲੈਂਦਾ ਨਹੀਂ ਸੀ।
ਅੱਛਾ। ਹਾਂ, ਹੁਣ ਬਾਪੂ ਫਿਰ ਕਿੰਨੇ ਬੱਚੇ ਆ ਤੇ ਮੁੰਡੇ ਆ ਤੁਹਾਡੇ?
ਮੇਰੇ ਦੋ ਮੁੰਡੇ ਸੀ ਜੀ, ਇੱਕ ਤਾਂ ਮਰ ਗਿਆ ਸੀ।
ਅੱਛਾ।
ਮੋਗੇ ਤੇ ਗੇੜਾ ਮਾਰਨ ਗਿਆ ਸੀ, ਨਾਲ ਉਹਦਾ ਮੁੰਡਾ ਸੀ, ਛੋਟਾ ਨਾਲ ਸੀ ਸੀ।
ਹੂੰ।
ਤਾਰ ਟੁੱਟੀ, ਤਾਰ ਤੇ ਮੋਟਰਸਾਈਕਲ ਟੱਪੇ, ਉੱਥੇ ਮੌਤ ਹੋ ਗਈ ਤੇਰੀ।
ਅੱਛਾ।
ਸਾਡੇ ਤੁਹਾਨੂੰ ਦੱਸਿਆ ਚਾਰ ਪੰਜ ਪੰਜ ਮੀਲ ਤੇ ਪ- ਪਾਣੀ ਆਉਂਦਾ।
ਅੱਛਾ।
ਉਹਦੇ ਦੋ ਮੁੰਡੇ ਆ।
ਹੂੰ।
ਦੋਵੇਂ ਵਿਆਹੇ।
ਅੱਛਾ।
ਇੱਕ ਦੇ ਇੱਧਰ ਢਾਣੀ, ਇੱਕ ਦੀ ਪਿੰਡ 'ਚ ਹੈ।
ਅੱਛਾ, ਤੇ ਇਹ ਮੁੰਡੇ ਵੀ ਪੁੱਤਰੇ ਆ ਫਿਰ ਤੇਰੇ?
ਇਹ ਪੋਤਰਾ ਜੀ।
ਤੇ ਇਹ?
ਇਹ ਪੋਤਾ ਜੀ।
ਇਹ ਦੋਵੇਂ ਪੁੱਤਰੇ ਆ?
ਹੂੰ।
ਨਹੀਂ, ਉਹ ਪੁੱਤ ਹੈ।
ਹਾਂ।
ਉਹ ਪੁੱਤ ਹੈ, ਮੈਂ ਪੋਤਰਾ ਜੀ।
ਅੱਛਾ, ਉਹ ਪੋਤਾ ਹੈ, ਤੂੰ ਪੋਤਰਾ ਹੈ।
ਹਾਂਜੀ।
ਅੱਛਾ, ਤੇ ਇਹ ਬਾਪੂ ਫਿਰ ਬੇਬੇ ਜਿਉਂਦੀ ਹੈ ਕਿ ਨਹੀਂ?
ਬੇਬੇ ਮੇਰੀ ਮੇਰੀ ਉੱਨੀ ਸੌ ਛਿਆਨਵੇਂ ਮਰੀ ਮੇਰੀ ਮਾਂ।
ਨਹੀਂ, ਤੇਰੀ ਬੇਬੇ ਨਹੀਂ, ਸਾਡੀ ਬੇਬੇ ਤੇਰੇ ਘਰੋਂ ਜਿਹੜੀ।
ਉਹ ਉਸ ਫਰਵਰੀ ਉਨਾਸੀ 'ਚ ਮਰ ਗਈ ਸੀ।
ਮਰ ਗਈ ਸੀ?
ਫਰਵਰੀ ਉਨਾਸੀ।
ਅੱਛਾ।
ਬੱਤੀ ਸਾਲ ਦੀ ਉਮਰ 'ਚ, ਸੱਤ ਸਾਲ ਦਾ ਸੀ।
ਅੱਛ- ਫੇਰ ਤਾਂ ਬਾਪੂ ਡੁੱਲ ਗਿਆ ਹੋਵੇਗਾ ਇੱਕਦਮ ਜਮਾ।
ਹਾਂਜੀ, ਮੇਰੀ ਮਾਤਾ ਨੱਬੇ ਸਾਲ ਦੇ ਹੋ ਕੇ ਮਰੀ।
ਅੱਛਾ। ਇਹ ਸਨ ਜੀ ਬਾਪੂ ਜੋਧ ਸਿੰਘ, ਬਹੁਤ ਪੁਰਾਣੀ ਇਹਨਾਂ ਨੇ ਜਾਣਕਾਰੀ ਦਿੱਤੀ। ਕਮਾਲ, ਮੈਂ ਤਾਂ ਕਮਾਲ ਮੰਨ ਗਿਆ ਇਹਨਾਂ ਦੀ, ਜਿਵੇਂ ਕੰਪਿਊਟਰ 'ਚ ਇੰਨੀ ਜਾਣਕਾਰੀ ਨਹੀਂ ਹੁੰਦੀ ਤੇ ਅਸੀਂ ਤਾਂ ਗੱਲਾਂ ਭੁੱਲ ਜਾਂਦੇ ਹਾਂ ਤੇ ਇਹਨਾਂ ਨੇ।
ਮੇਰੇ ਮੇਰੇ ਵੀ ਇੱਕ ਸੌ ਚਾਰ ਮੇਰੇ ਚਾਚਾ ਤਾਇਆ ਦਾ ਨਾਂ ਯਾਦ ਹੈ।
ਇੱਕ ਸੌ ਚਾਰ ਚਾਚੇ ਤਾਇਆਂ ਦੇ ਨਾਂ ਯਾਦ ਆ ਇਹਨਾਂ ਦੇ ਬਾਪੂ ਜੀ ਦੇ।
ਹਾਂ, ਬੂਰ ਸਿੰਘ ਦੇ ਪਰਿਵਾਰ ਦੇ ਇੱਕ ਸੌ ਚਾਰ ਪੋਤਰੇ ਸੀ।
ਅੱਛਾ, ਸਾਰਿਆਂ ਦੇ ਨਾਂ ਯਾਦ ਆ।
ਹਾਂਜੀ।
ਠੀਕ ਆ ਬਾਪੂ ਜੀ, ਤੁਸੀਂ ਜਾਣਕਾਰੀ ਦਿੱਤੀ।
ਚੌਵੀਂ ਦੇ ਯਾਦ ਹੈ। ਛੇਆਂ ਤੋਂ ਬਾਰਾਂ ਦੇ ਯਾਦ ਹੈ।
ਹਾਂ, ਥੋ- ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।